ਜਦੋਂ ਕਹਾਣੀ ਦੀ ਗੱਲ ਚੱਲਦੀ ਆ ਤਾਂ Jasveer Rana ਦਾ ਨਾਂ ਪੰਜਾਬੀ ਦੇ ਮੋਹਰੀ ਕਹਾਣੀਕਾਰਾਂ ਵਿੱਚ ਆਉਂਦਾ ਹੈ। ਇਸ ਸਿਰਮੌਰ ਕਹਾਣੀਕਾਰ ਨੇ ਸਿਖਰ ਦੁਪਹਿਰਾ, ਖਿੱਤੀਆਂ ਘੁੰਮ ਰਹੀਆਂ ਨੇ, ਬਿੱਲੀਆਂ ਅੱਖਾਂ ਦਾ ਜਾਦੂ ਉਰਫ ਰੋਸੀ ਜਲਾਦ ਜਿਹੇ ਚਰਚਿਤ ਕਹਾਣੀ ਸੰਗ੍ਰਹਿ ਪੰਜਾਬੀ ਸਾਹਿਤ ਦੀ ਝੋਲੀ ਪਾਏ ਨੇ। ਇਸ ਤੋਂ ਇਲਾਵਾ ਇੱਥੋਂ ਰੇਗਿਸਤਾਨ ਦਿਸਦਾ ਹੈ, ਸੱਤਰ ਪਰਸੈਂਟ ਪ੍ਰੇਮ ਕਥਾ ਉਹਦੇ ਨਾਵਲ ਨੇ। Jasveer Rana ਜੀ ਨੇ ਸ਼ਬਦ ਚਿੱਤਰ ਲਿਖੇ ਨੇ, ਬਾਲ ਕਹਾਣੀਆਂ ਕਿਤਾਬਾਂ ਸੰਪਾਦਿਤ ਕੀਤੀਆਂ ਨੇ। ਵਾਲੀਬਾਲ ਦੇ ਕੋਚ ਦੀ ਜੀਵਨੀ ਸਟੋਰੀ ਆਫ ਦਾ ਮੈਂਗਲ ਸਿੰਘ ਲਿਖੀ ਆ। ਇਹਨਾਂ ਦੀਆਂ ਕਿਤਾਬਾਂ 'ਤੇ ਅਨੇਕਾਂ ਪੀ ਐਚ ਡੀਆਂ, ਐਮ ਫਿਲਾਂ ਹੋ ਚੁੱਕੀਆਂ ਨੇ। ਕਹਾਣੀਆਂ ਸਿਲੇਬਸਾਂ ਦਾ ਹਿੱਸਾ ਨੇ। ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਇਹਨਾਂ ਨੂੰ ਮਾਣ ਸਨਮਾਨ ਮਿਲੇ ਨੇ। ਅੱਜ ਉਸ ਸਮਰੱਥ ਲੇਖਕ ਨਾਲ ਆਪ ਜੀ ਨੂੰ ਮਿਲਾਉਣ ਜਾ ਰਹੇ ਹਾਂ। ਸਾਡੇ ਨਾਲ ਆਏ ਬੈਠੇ ਨੇ Jasveer Rana ਜੀ, ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਕਹਾਣੀਕਾਰ ਜਤਿੰਦਰ ਹਾਂਸ ਜੀ। ਮੈਂ ਆਕਾਸ਼ਬਾਣੀ ਪਟਿਆਲਾ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਕਹਾਣੀਆਂ ਬਾਰੇ ਗੱਲਾਂ ਕਰਨ ਵਾਸਤੇ ਅੱਜ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰੀਆ।
Jasveer Rana ਜੀ, ਤੁਸੀਂ ਸਮਰੱਥ ਕਹਾਣੀਕਾਰ ਹੋ। ਤੁਹਾਡੀ ਨਜ਼ਰ ਦੇ ਵਿੱਚ ਚੰਗੀ ਕਹਾਣੀ ਦੀ ਕੀ ਪਰਿਭਾਸ਼ਾ ਹੋ ਸਕਦੀ ਹੈ?
ਜਤਿੰਦਰ ਹਾਂਸ ਜੀ, ਮੈਨੂੰ ਲੱਗਦਾ ਹੈ ਕਿ ਹਰੇਕ ਮਨੁੱਖ ਹੈ ਜਿਹੜਾ, ਉਹਦੀ ਜ਼ਿੰਦਗੀ ਦੀ ਇੱਕ ਕਹਾਣੀ ਹੁੰਦੀ ਹੈ, ਲੇਕਿਨ ਹਰੇਕ ਬੰਦਾ ਇੱਕ ਚੰਗੀ ਕਹਾਣੀ ਦੀ ਤਲਾਸ਼ ਦੇ ਵਿੱਚ ਰਹਿੰਦਾ ਹੈ। ਇਸ ਨੁਕਤਾ ਨਿਗਾਹ ਤੋਂ ਮੈਂ ਤੁਹਾਡੀ ਗੱਲ ਦਾ ਜਵਾਬ ਦੇਵਾਂ।
ਹਾਂਜੀ।
ਚੰਗੀ ਕਹਾਣੀ ਉਹ ਹੁੰਦੀ ਹੈ ਜਿਹਨੂੰ ਪੜ੍ਹਨ ਤੋਂ ਬਾਅਦ ਬੰਦਾ ਪਹਿਲਾਂ ਵਰਗਾ ਨਾ ਰਹੇ, ਕੁਛ ਹੋਰ ਹੋ ਜਾਵੇ, ਕਹਾਣੀ ਵਰਗਾ ਹੋ ਜਾਵੇ।
ਹਾਂਜੀ। ਜੀ।
ਚੰਗੀ ਕਹਾਣੀ ਮੈਨੂੰ ਲੱਗਦਾ ਉਹ ਹੁੰਦੀ ਹੈ ਕਿ ਜਦੋਂ ਉਹ ਬੋਲੀ ਜਾ ਰਹੀ ਹੈ, ਸੁਣਾਈ ਜਾ ਰਹੀ ਹੈ, ਤਾਂ ਤੁਰਿਆ ਜਾਂਦਾ ਬੰਦਾ ਉਹਨੂੰ ਸੁਣ ਕੇ ਰੁਕ ਜਾਵੇ, ਖੜ੍ਹ ਜਾਵੇ।
ਜੀ।
ਚੰਗੀ ਕਹਾਣੀ ਬੰਦਾ ਸੁਣਨ ਤੋਂ ਬਾਅਦ, ਪੜ੍ਹਨ ਤੋਂ ਬਾਅਦ ਜਿੱਥੇ ਵੀ ਜਾਵੇ ਉਹਦੇ ਨਾਲ ਨਾਲ ਚੱਲਦੀ ਰਹਿੰਦੀ ਹੈ, ਕਦੇ ਉਹ ਭੁੱਲਦਾ ਨਹੀਂ, ਹਮੇਸ਼ਾ ਯਾਦ ਰਹਿੰਦੀ ਹੈ। ਮੈਨੂੰ ਲੱਗਦਾ ਇਹੀ ਸਭ ਤੋਂ ਵੱਡੀ ਉਹਦੀ ਚੰਗੀ ਕਹਾਣੀ ਦੀ ਪਛਾਣ ਹੈ।
ਜੀ, ਸ਼ੁਕਰੀਆ ਜੀ। ਅੱਛਾ, ਤੁਹਾਡੀਆਂ ਕਹਾਣੀਆਂ ਦੇ ਨਾਮ ਬੜੇ ਵੱਖਰੇ ਅਤੇ ਕਲਾਮਈ ਹੁੰਦੇ ਨੇ। ਜਿਵੇਂ ਕਹਾਣੀ ਦਾ ਨਾਂ ਪੜ੍ਹ ਕੇ ਪੂਰੀ ਕਹਾਣੀ ਪੜ੍ਹਨ ਨੂੰ ਮਨ ਕਰਨ ਲੱਗਦਾ, ਜਿਵੇਂ ਬਿੱਲੀਆਂ ਅੱਖਾਂ ਦਾ ਜਾਦੂ, ਚੂੜੇ ਵਾਲੀ ਬਾਂਹ ਅਤੇ ਹੋਰ ਇੱਦਾਂ ਕਹਾਣੀਆਂ ਦਾ ਕਹਾਣੀਆਂ ਦਾ ਨਾਂ ਰੱਖਣ ਵੇਲੇ ਤੁਸੀਂ ਕੀ ਖਿਆਲ ਰੱਖਦੇ ਹੋ?
ਇਹਦੇ ਬਾਰੇ ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਜਿਹਦੇ ਵਿੱਚੋਂ ਕਹਾਣੀਆਂ ਦੇ ਨਾਮ ਸੋਹਣੇ ਮੈਨੂੰ ਲੱਗਦਾ ਕਿ ਰੱਖੇ ਜਾਂਦੇ ਨੇ। ਜਦੋਂ ਅਸੀਂ ਕਹਾਣੀ ਲਿਖਦੇ ਹਾਂ ਤਾਂ ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਪਾਠਕ ਉਹਦਾ ਨਾਮ ਪੜ੍ਹਦਾ ਹੈ, ਸਾਰਿਆਂ ਤੋਂ ਮੂਹਰੇ ਉਹਦਾ ਨਾਮ ਲਿਖਿਆ ਹੁੰਦਾ ਹਰੇਕ ਕਹਾਣੀ ਦਾ।
ਹਾਂਜੀ।
ਇਸ ਲਈ ਮੈਨੂੰ ਲੱਗਦਾ ਕਿ ਅਗਰ ਅਸੀਂ ਕਹਾਣੀ ਪੜ੍ਹਾਉਣੀ ਹੈ ਜਾਂ ਚੰਗੀ ਕਹਾਣੀ ਹੋਣ ਦਾ ਪ੍ਰਭਾਵ ਦੇਣਾ, ਉਹਦੇ ਮਨ 'ਚ ਪੈਦਾ ਕਰਨਾ, ਤਾਂ ਚੰਗੀ ਕਹਾਣੀ ਲਿਖੇ ਜਾਣ ਵਾਂਗ ਉਹਦਾ ਨਾਮ ਵੀ ਸੋਹਣਾ ਹੋਣਾ ਚਾਹੀਦਾ।
ਜੀ।
ਜਦੋਂ ਇੱਕ ਲੇਖਕ, ਕਹਾਣੀਕਾਰ, ਮੈਂ ਵੀ ਤੁਸੀਂ ਵੀ ਇਸ ਤਰ੍ਹਾਂ ਕਰਦੇ ਆ, ਤਾਂ ਅਸੀਂ ਸਾਹਿਤ ਦਾ ਜਿਹੜਾ ਸਤਿਅਮ ਸ਼ਿਵਮ ਸੁੰਦਰਮ ਵਾਲਾ ਸੰਕਲਪ ਹੈ, ਉਸ ਦੇ ਉੱਤੇ ਕਹਾਣੀ ਨੂੰ ਵੀ, ਆਪਣੇ ਆਪ ਨੂੰ ਵੀ, ਪਾਠਕ ਨੂੰ ਵੀ ਖਰਾ ਉਤਾਰ ਰਹੇ ਹੁੰਦੇ ਆ।
ਹਾਂਜੀ। ਹੂੰ ਬਿਲ ਹੂੰ।
ਸੋ ਇਸ ਪੱਖ ਤੋਂ ਮੈਂ ਨਾਵਾਂ ਦੇ ਵੱਲ ਵਿਸ਼ੇਸ਼ ਧਿਆਨ ਦਿੰਦਾ। ਜਿਵੇਂ ਮੈਂ ਕਹਾਣੀ ਦੀ ਸਿਰਜਣਾ ਕਰਦਾ, ਕਹਾਣੀ ਲਿਖਦਾ, ਉਸੇ ਤਰ੍ਹਾਂ ਮੈਂ ਨਾਮ ਦੀ ਸਿਰਜਣਾ ਵੀ ਕਰਦਾ, ਨਾਮ ਵੀ ਲਿਖਦਾ। ਅਤੇ ਨਾਮ ਮੈਂ ਰੈਡੀਮੇਡ ਜਿਹੜੇ ਪਹਿਲਾਂ ਪਏ ਨੇ ਸਮਾਜ ਦੇ ਵਿੱਚ ਜਾਂ ਕਹਾਣੀਆਂ ਦੀ ਦੁਨੀਆ 'ਚ, ਉਹ ਚੱਕ ਕੇ ਆਪਣੀ ਕਹਾਣੀ ਨਾਲ ਟੈਗ ਨਹੀਂ ਕਰਦਾ, ਕੱਟ ਐਂਡ ਪੇਸਟ ਨਹੀਂ ਕਰਦਾ।
ਹਾਂਜੀ।
ਨਾਮ ਦੀ ਸਿਰਜਣਾ ਹੁੰਦੀ ਹੈ। ਜਿਵੇਂ ਆਪਾਂ ਬੱਚਿਆਂ ਦੇ ਚੀਜ਼ਾਂ ਦੇ ਸੋਹਣੇ ਸੋਹਣੇ ਨਾਮ ਰੱਖਦੇ ਹਾਂ, ਇਹ ਵੀ ਆਪਣੇ ਬੱਚੇ ਹੁੰਦੇ ਨੇ, ਕਹਾਣੀਆਂ ਵੀ। ਮੈਨੂੰ ਲੱਗਦਾ ਇਹਨਾਂ ਦਾ ਨਾਮ ਵੀ ਸੋਹਣਾ ਰੱਖਿਆ ਜਾਣਾ ਚਾਹੀਦਾ। ਇਹ ਸੋਚ ਤੇ ਪ੍ਰਵਿਰਤੀ 'ਚ ਉਹਨਾਂ ਦੇ ਨਾਮ ਜਿਹੜੇ ਤੁਸੀਂ ਲਏ ਰੱਖੇ ਗਏ ਨੇ, ਰੱਖੇ ਜਾਂਦੇ ਨੇ, ਰੱਖੇ ਜਾਣਗੇ।
ਹਾਂਜੀ। ਵਾਹ ਜੀ ਵਾਹ। ਸਿਖਰ ਦੁਪਹਿਰਾ ਵਰਗੀਆਂ ਖੂਬਸੂਰਤ ਕਹਾਣੀਆਂ ਤੁਸੀਂ ਸਿਰਜੀਆਂ ਨੇ, ਚੂੜੇ ਵਾਲੀ ਬਾਂਹ ਵੀ ਹੋ ਗਈ। ਤੁਹਾਡੇ ਕੋਲ ਸਭ ਤੋਂ ਪਹਿਲਾਂ ਕੀ ਆਉਂਦਾ? ਕਹਾਣੀ ਦਾ ਪਾਤਰ, ਉਹਦਾ ਵਿਸ਼ਾ ਜਾਂ ਵਿਚਾਰ ਜਾਂ ਕੋਈ ਘਟਨਾ ਹੁੰਦੀ ਆ, ਕਿਹਨੂੰ ਲੈ ਕੇ ਤੁਸੀਂ ਕਹਾਣੀ ਸਿਰਜਦੇ ਹੋ?
ਸਵਾਲ ਤੁਹਾਡਾ ਬਹੁਤ ਹੀ ਜ਼ਿਆਦਾ ਕਹਾਣੀ ਦੀ ਸਿਰਜਣਾ ਨੂੰ ਲੈ ਕੇ ਮਨੋਵਿਗਿਆਨਿਕ ਹੈ, ਮੈਂ ਕਹੂੰਗਾ ਦਾਰਸ਼ਨਿਕ ਵੀ ਹੈ। ਇਹਦਾ ਜਵਾਬ ਇਹ ਬਣਦਾ ਹੈ ਕਿ ਮੇਰੀ ਸੁਰਤ ਦਾ ਜਿਹੜਾ ਬੂਹਾ ਹੈ ਉਹ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ।
ਹਾਂਜੀ।
ਸ਼ਬਦਾਂ ਦੀ ਕਿਰਤ ਕਰਨ ਵਾਲੇ ਲੋਕ ਹਾਂ ਆਪਾਂ, ਸ਼ਬਦ ਗੁਰੂ ਦੇ ਨਾਲ ਆਪਾਂ ਵਾਹ ਵਾਸਤਾ ਹੈ।
ਹਾਂਜੀ।
ਜਦੋਂ ਮੈਂ ਕਹਾਣੀ ਲਿਖਦਾ ਤਾਂ ਸੁਰਤ ਦਾ ਬੂਹਾ ਦਿਨ ਰਾਤ ਖੁੱਲ੍ਹਾ ਹੈ। ਉਹਦੇ ਵਿੱਚੋਂ ਦੀ ਕਈ ਵਾਰ ਅੰਦਰ ਪਾਤਰ ਆ ਜਾਂਦਾ ਪਹਿਲਾਂ, ਕਈ ਵਾਰ ਵਿਸ਼ਾ ਆ ਜਾਂਦਾ ਜਾਂ ਕੋਈ ਵਿਚਾਰ ਆ ਜਾਂਦਾ ਜਾਂ ਕੋਈ ਦ੍ਰਿਸ਼ ਵੇਖਿਆ ਹੋਇਆ ਜਾਂ ਕਿਸੇ ਦੀ ਬੋਲੀ ਹੋਈ ਗੱਲ, ਕੋਈ ਡਾਇਲੋਗ ਆ ਜਾਂਦਾ।
ਹਾਂਜੀ।
ਕਹਾਣੀ ਜਿਹੜੇ ਕਹਾਣੀ ਦੇ ਇਹ ਤੱਤ ਨੇ, ਇਹਨਾਂ ਚੋਂ ਕਿਸੇ ਵੀ ਤੱਤ ਰਾਹੀਂ ਸਵਾਰ ਹੋ ਕੇ ਮੇਰੇ ਤੱਕ ਕਹਾਣੀ ਪਹੁੰਚ ਜਾਂਦੀ ਹੈ ਤੇ ਮੈਂ ਕਹਾਣੀ ਲਿਖਦਾ।
ਹਾਂਜੀ।
ਮੈਂ ਹੁਣੇ-ਹੁਣੇ ਇੱਕ ਕਹਾਣੀਆਂ ਦੀ ਕਿਤਾਬ, ਜਦੋਂ ਆਪਾਂ ਗੱਲਾਂ ਕਰ ਰਹੇ ਹਾਂ, ਛਪਵਾਉਣ ਲੱਗਿਆ, ਜਿਹਦਾ ਨਾਮ ਲਤੀਫੇ ਤੋਂ ਬਾਅਦ ਡਿੱਗਿਆ ਹੰਝੂ ਹੈ।
ਹਾਂਜੀ। ਅੱਛਾ ਜੀ। ਵਾਹ ਜੀ ਵਾਹ।
ਜਿਹੜੇ ਤੁਸੀਂ ਗਿਣੇ ਕਹਾਣੀ ਸੰਗ੍ਰਹਿ, ਉਹਨਾਂ ਤੋਂ ਬਾਅਦ ਦਾ ਕਹਾਣੀ ਸੰਗ੍ਰਹਿ ਹੈ
ਹਾਂਜੀ।
ਇਹ। ਇਸ ਦੀ ਜਿਹੜਾ ਇੱਕ ਪੇਜ ਲਿਖਿਆ ਮੈਂ ਸਵੈ ਕਥਨ, ਉਹਦੇ ਵਿੱਚ ਮੈਂ ਇਹ ਗੱਲ ਲਿਖੀ ਹੈ ਕਿ ਮੇਰੀਆਂ ਇਹ ਕਹਾਣੀਆਂ ਪੰਜ ਤੱਤਾਂ ਦਾ ਪੁਤਲਾ ਹਨ।
ਹਾਂਜੀ। ਵਾਹ ਜੀ ਵਾਹ।
ਹੈ ਤੇ ਉਹ ਤੱਤ ਨੇ ਜਿਹੜੇ ਕਹਾਣੀ ਦੇ ਤੱਤ ਨੇ, ਉਹਨਾਂ 'ਚੋਂ ਕੋਈ ਵੀ ਤੱਤ ਪਹਿਲਾਂ ਆ ਜਾਂਦਾ, ਉਹੀ ਸਾਰੀ ਕਹਾਣੀ ਹੈ ਜਿਹੜੀ ਲਿਖਵਾ ਲੈਂਦਾ, ਬਾਕੀ ਤੱਤ ਉਹਦੇ ਸਹਾਇਕ ਤੱਤ ਬਣ ਜਾਂਦੇ ਨੇ।
ਹਾਂਜੀ ਹਾਂਜੀ। ਬਿਲਕੁਲ।
ਬਹੁਤ ਸਾਰੀਆਂ ਕਹਾਣੀਆਂ ਮੇਰੇ ਕੋਲ ਜ਼ਿਆਦਾਤਰ ਘਟਨਾਵਾਂ ਤੇ ਪਾਤਰ ਨੇ ਜਿਹੜੇ, ਤੁਸੀਂ ਪੁੱਛਿਆ ਜਿਹੜਾ ਸਵਾਲ, ਮੈਂ ਉਹ 'ਤੇ ਫੋਕਸ ਕਰਾਂ, ਇਸ ਰੂਪ ਦੇ ਵਿੱਚ ਜ਼ਿਆਦਾ ਆਉਂਦੇ ਨੇ।
ਹਾਂਜੀ। ਹਾਂਜੀ।
ਮੈਂ ਕੰਪੈਰੀਟਿਵਲੀ ਜਦੋਂ ਸਾਰੀਆਂ ਕਹਾਣੀਆਂ 'ਤੇ ਨਿਗਾਹ ਮਾਰਦਾ ਆਪਦੀਆਂ 'ਤੇ, ਪਾਤਰ ਆਏ ਨੇ ਪਹਿਲਾਂ ਜਾਂ ਘਟਨਾਵਾਂ ਆਈਆਂ ਨੇ, ਉਹਨਾਂ ਦੇ ਡਾਇਲੋਗ, ਉਹਨਾਂ ਦੇ ਘਟਨਾ ਸਥਲ, ਉਹਨਾਂ ਦੇ ਜਿਹੜੇ ਸਟੋਰੀ ਲਾਈਨ ਜਾਂ ਕੇਂਦਰੀ ਨੁਕਤਾ ਹੁੰਦਾ ਬਾਅਦ ਦੇ ਵਿੱਚ ਬਣਦੇ ਆ।
ਹਾਂਜੀ। ਹੂੰ। ਹੂੰ।
ਠੀਕ ਆ ਜੀ।
ਹਾਂਜੀ,
ਅੱਛਾ, ਤੁਹਾਡੀਆਂ ਕਹਾਣੀਆਂ ਦੇ ਕਿਹੜੇ ਕਿਹੜੇ ਪਾਤਰ ਨੇ ਜਿਨ੍ਹਾਂ ਨੇ ਤੁਹਾਡੀਆਂ ਸੋਚਾਂ ਨੂੰ ਮੱਲੀ ਰੱਖਿਆ ਅਤੇ ਤੁਹਾਨੂੰ ਐ ਲਿਖਣ ਲਈ ਮਜਬੂਰ ਕੀਤਾ?
ਹੈ ਤਾਂ ਬਹੁਤ ਸਾਰੇ ਪਾਤਰ, ਲੇਕਿਨ ਆਪਾਂ ਇੱਕ ਦੋ ਦੀ ਗੱਲ ਕਰ ਲੈਂਦੇ ਹਾਂ ਨਮੂਨਾ ਮਾਤਰ।
ਹਾਂਜੀ। ਹਾਂ।
ਸਭ ਤੋਂ ਪਹਿਲਾਂ ਨਸਰਾਲੀ ਪਿੰਡ ਤੁਹਾਡੇ ਨੇੜੇ ਹੈ ਪਿੰਡ ਦੇ, ਉੱਥੇ ਮੇਰਾ ਮਾਮਾ ਸੀ ਬੱਗਾ ਮਾਮਾ।
ਹਾਂਜੀ। ਹਾਂਜੀ। ਹਾਂ।
ਬੱਗੇ ਮਾਮੇ ਦੀ ਜਦੋਂ ਮੌਤ ਹੋਈ ਦੋ ਹਜ਼ਾਰ ਪੰਜ ਦੇ ਵਿੱਚ, ਮੈਂ ਉਹਦਾ ਰੇਖਾ ਚਿੱਤਰ ਲਿਖਿਆ।
ਹਾਂਜੀ।
ਸਭ ਤੋਂ ਪਹਿਲਾਂ ਬਲਜਿੰਦਰ ਨਸਰਾਲੀ ਨੇ ਉਹਦਾ ਨਾਵਲ ਹਾਰੇ ਦੀ ਅੱਗ ਲਿਖਿਆ ਸੀ, ਫਿਰ ਮੈਂ ਉਹਦੀ ਕਹਾਣੀ ਬੱਗਾ ਬਦਮਾਸ਼ ਲਿਖੀ।
ਹਾਂਜੀ। ਹੂੰ।
ਤਿੰਨ ਕਿਰਤਾਂ ਲਿਖਣ ਤੋਂ ਬਾਅਦ ਵੀ ਉਹ ਬੱਗਾ ਮਾਮਾ ਸੀ ਜਿਹੜਾ ਇੱਕ ਪਾਤਰ ਦੇ ਤੌਰ ਤੇ ਚੈਲੰਜ ਕਰਦਾ ਰਿਹਾ, ਚੁਣੌਤੀ ਦਿੰਦਾ ਰਿਹਾ ਕਿ ਮੇਰੇ ਬਾਰੇ ਤੁਸੀਂ ਕੀ ਲਿਖਿਆ, ਕੁਛ ਵੀ ਨਹੀਂ।
ਹੂੰ।
ਫਿਰ ਉਹ ਸੋਚ ਦੇ ਵਿੱਚੋਂ, ਇਹ ਅਹਿਸਾਸ ਦੇ ਵਿੱਚੋਂ ਜਦੋਂ ਉਹ ਚੁਣੌਤੀ ਦਿੰਦਾ, ਮੈਂ ਕਹਾਣੀ ਲਿਖਦਾ ਚੂੜੇ ਵਾਲੀ ਬਾਂਹ।
ਹਾਂਜੀ।
ਚੂੜੇ ਵਾਲੀ ਬਾਂਹ ਕਹਾਣੀ ਤੁਸੀਂ ਵੀ ਪੜ੍ਹੀ ਹੈ, ਐਨੀ ਪੜ੍ਹੀ ਗਈ ਕਿ ਉਸ ਕਹਾਣੀ ਨੇ ਮੈਨੂੰ ਸਹੀ ਅਰਥਾਂ ਦੇ ਵਿੱਚ ਕਹਾਣੀਕਾਰ ਬਣਾਇਆ।
ਬਿਲਕੁਲ, ਖੂਬਸੂਰਤ ਕਹਾਣੀ।
ਪਾਤਰ ਦੇ ਨੁਕਤਾ ਨਿਗਾਹ ਤੋਂ ਆਪਾਂ ਕਹਿਣਾ ਹੋਵੇ ਕਿ ਬੱਗਾ ਉਹ ਪਾਤਰ ਹੈ ਮਾਮਾ ਜਿਹਨੇ ਮੈਨੂੰ ਕਹਾਣੀਕਾਰ ਬਣਾਇਆ।
ਹਾਂਜੀ। ਵਾਹ।
ਮੈਨੂੰ ਐਂ ਵੀ ਲੱਗਦਾ ਹੁੰਦਾ ਵੀ ਜੇਕਰ ਬੱਗਾ ਮਾਮਾ ਨਾ ਮਰਦਾ, ਮੈਂ ਉਹਦੀ ਕਹਾਣੀ ਨਹੀਂ ਲਿਖਣੀ ਸੀ, ਸ਼ਾਇਦ ਮੈਂ ਕਹਾਣੀਕਾਰ ਵੀ ਨਾ ਬਣਦਾ।
ਹਾਂਜੀ। ਹੂੰ।
ਹੁਣ ਵੀ ਮੈਂ ਜਿਹੜੇ ਕਮਰੇ ਦੇ ਵਿੱਚ ਲਿਖਦਾ ਪੜ੍ਹਦਾ ਆਪਣੇ ਘਰ ਦੇ ਵਿੱਚ ਅਮਰਗੜ੍ਹ, ਮੈਂ ਸਾਹਮਣੇ ਅਲਮਾਰੀ ਦੇ ਉੱਤੇ ਬੱਗੇ ਮਾਮੇ ਦੀ ਫੋਟੋ ਲਾਈ ਹੋਈ ਹੈ, ਵੱਡੀ ਕਰਾ ਕੇ ਫਰੇਮ 'ਚ।
ਹਾਂਜੀ। ਅੱਛਾ ਜੀ। ਹਾਂਜੀ।
ਉਹ ਫੋਟੋ ਦਾ ਜਿਹੜਾ ਉਹਦਾ ਪੋਜ਼ ਹੈ ਇਸ ਤਰ੍ਹਾਂ ਦਾ ਕਿ ਉਹ ਮੇਰੇ ਵੱਲ ਵੇਖਦਾ ਰਹਿੰਦਾ ਜਦੋਂ ਵੀ ਮੈਂ ਜਾ ਕੇ ਕੁਰਸੀ 'ਤੇ ਬੈਠਦਾ।
ਜੀ।
ਮੂਕ ਭਾਸ਼ਾ 'ਚ ਸਾਇਲੈਂਟਲੀ ਸਾਡੀ ਗੱਲਬਾਤ ਹੁੰਦੀ ਹੈ ਹਰ ਰੋਜ਼। ਦੋ ਹਜ਼ਾਰ ਪੰਜ 'ਚ ਉਹਦੀ ਮੌਤ ਹੋਈ, ਮੈਂ ਕਿਹਾ ਅੱਜ ਵੀ ਪੱਚੀ 'ਚ ਵੀ ਉਹਦੇ ਨਾਲ ਗੱਲਬਾਤ ਹੁੰਦੀ ਹੈ।
ਹਾਂਜੀ।
ਜਦੋਂ ਮੈਂ ਬੈਠਦਾ ਉਹ ਮੈਨੂੰ ਮੂਕ ਭਾਸ਼ਾ 'ਚ ਸਵਾਲ ਪੁੱਛਦਾ, ਕਹਿੰਦਾ ਹਾਂ ਵੀ ਰਾਣੀ, ਪਿਆਰ ਨਾਲ ਰਾਣੀ ਕਹਿੰਦਾ ਸੀ ਰਾਣੇ ਨੂੰ, ਹੋਰ ਨਹੀਂ ਲਿਖੀ ਮੇਰੀ ਕੋਈ ਕਹਾਣੀ?
ਜੀ। ਹੂੰ। ਹਾਂ।
ਕੀ ਮੇਰੀਆਂ ਕਹਾਣੀਆਂ ਮੁੱਕ ਗਈਆਂ? ਯਾਰ ਮੈਂ ਐਡਾ ਕੁ ਬੰਦਾ ਥੋੜ੍ਹੀ ਸੀ, ਚਾਰ ਕਹਾਣੀਆਂ ਲਿਖ ਕੇ ਤੂੰ ਕਹਿੰਦਾ ਲਿਖਤੀਆਂ, ਹੈ ਨਾ।
ਹੂੰ।
ਮੈਨੂੰ ਲੱਗਦਾ ਕਿ ਉਹ ਪਾਤਰ ਦੇ ਤੌਰ ਦੇ ਉੱਤੇ ਵੱਡਾ ਸੀ, ਕਹਾਣੀਆਂ ਲਿਖਵਾਈਆਂ, ਕਿਰਤਾਂ ਲਿਖਵਾਈਆਂ, ਅਤੇ ਅੱਜ ਵੀ ਉਹ ਮੈਨੂੰ ਇਹ ਚੁਣੌਤੀ ਦਿੰਦਾ ਰਹਿੰਦਾ ਕਿ ਮੇਰੇ ਬਾਰੇ ਕੋਈ ਨਵੀਂ ਕਹਾਣੀ ਲਿਖ। ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਵੀ ਪਾਤਰ ਨੇ।
ਹੂੰ। ਅੱਛਾ, ਹੁਣ ਤੁਹਾਡੇ ਨਾਵਲ ਦੀ ਗੱਲ ਕਰੀਏ, ਤੁਸੀਂ ਇਹ ਨਾਵਲ ਲਿਖਿਆ ਇੱਥੋਂ ਰੇਗਿਸਤਾਨ ਦਿਖਦਾ ਹੈ। ਨਾਵਲ ਉਹ ਪੰਜਾਬੀ ਸਾਹਿਤ ਦੇ ਵਿੱਚ ਇੱਕ ਵੱਖਰਾ ਖੜ੍ਹਾ, ਉਹਦੇ ਉਹ ਵਾਤਾਵਰਨ ਭਾਸ਼ਾ ਬਾਰੇ ਉਹ ਜਿਹੜਾ ਨਾਵਲ ਹੈ, ਕੋਈ ਹੋਰ ਨਾਵਲ ਨਹੀਂ ਉੱਦਾਂ ਦਾ ਲਿਖਿਆ ਗਿਆ ਪੰਜਾਬੀ ਸਾਹਿਤ ਦੇ ਵਿੱਚ। ਤੁਸੀਂ ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਜਤਿੰਦਰ ਜੀ ਮੈਂ ਇਹ ਕਹਿਣਾ ਚਾਹੁੰਦਾ ਖਾਸ ਤੌਰ 'ਤੇ ਕਿ ਉਹ ਨਾਵਲ ਵਾਤਾਵਰਨ, ਹਵਾ, ਪਾਣੀ, ਰੁੱਖ, ਧਰਤੀ ਦਾ ਜਿਹੜਾ ਮਸਲਾ ਹੈ, ਦੂਜਾ ਹੋਰ ਬੋਲੀਆਂ ਦੇ ਮੁਕਾਬਲੇ ਸਾਡਾ ਅੱਜ ਦੇ ਦੌਰ 'ਚ ਪੰਜਾਬੀ ਮਾਂ ਬੋਲੀ ਦਾ ਮਸਲਾ ਹੈ।
ਹਾਂਜੀ। ਹਾਂਜੀ।
ਮੇਰੇ ਕੋਲ ਮੈਂ ਡਬਲ ਆਰ ਸਟੱਡੀ ਸੈਂਟਰ ਖੋਲ੍ਹਿਆ ਹੋਇਆ ਸੀ ਅਮਰਗੜ੍ਹ।
ਹਾਂਜੀ।
ਮੇਰੇ ਕੋਲ ਵਿਦਿਆਰਥੀ ਪੜ੍ਹਨ ਆਉਂਦੇ, ਮੈਂ ਉਹਨਾਂ ਨੂੰ ਅੰਗਰੇਜ਼ੀ ਪੜ੍ਹਾਉਂਦਾ ਸੀ ਔਰ ਉਹਦੇ ਵਿੱਚ ਇੱਕ ਉਹਨਾਂ ਨੂੰ ਐਨਵਾਇਰਮੈਂਟ ਦਾ, ਵਾਤਾਵਰਨ ਦਾ ਵਿਸ਼ਾ ਲੱਗਿਆ ਹੋਇਆ ਸੀ, ਕਿਤਾਬ ਸੀ।
ਹਾਂਜੀ।
ਉਹਦੇ ਵਿੱਚ ਛੋਟੇ ਛੋਟੇ ਸਵਾਲ ਸੀ, ਉਹ ਕੰਪਲਸਰੀ ਸੀ, ਜ਼ਰੂਰੀ ਸੀ ਪਾਸ ਕਰਨਾ।
ਹੂੰ।
ਲੇਕਿਨ ਉਹਨਾਂ ਦੀ ਭਾਸ਼ਾ ਇੰਨੀ ਔਖੀ ਸੀ ਕਿ ਵਿਦਿਆਰਥੀ ਮੈਨੂੰ ਕਹਿੰਦੇ ਕਿ ਇਹਨੂੰ ਸੌਖੀ ਬਣਾ ਕੇ ਦੱਸੋ ਕੀ ਗੱਲ ਹੈ, ਤਾਂ ਕਿ ਪੱਲੇ ਵੀ ਪੈ ਜਾਵੇ, ਯਾਦ ਵੀ ਰਹਿ ਜੇ, ਅਸੀਂ ਲਿਖ ਕੇ ਪਾਸ ਵੀ ਹੋ ਜਾਈਏ।
ਹਾਂਜੀ। ਹਾਂਜੀ।
ਉਹ ਬੀਜ ਰੂਪ ਸੀ ਗੱਲ।
ਹੂੰ।
ਮੈਂ ਸੋਚਦਾ ਹੁੰਦਾ ਸੀ ਕਿ ਵਿਦਿਆਰਥੀਆਂ ਦੇ ਅੰਦਰ ਨਵੀਂ ਪੀੜ੍ਹੀ 'ਚ ਵਾਤਾਵਰਨ ਪ੍ਰਤੀ ਚੇਤਨਾ ਪੈਦਾ ਕਰਨ ਵਾਸਤੇ ਸਰਕਾਰ ਨੇ ਇਹ ਸਿਲੇਬਸ ਦੇ ਵਿੱਚ ਸਾਡੇ ਵਿਭਾਗ ਨੇ ਕਿਤਾਬ ਲਾਈ ਹੈ, ਲੇਕਿਨ ਉਹਨਾਂ ਦੀ ਭਾਸ਼ਾ, ਉਹਦੀ ਟੈਕਨੀਕਲ ਭਾਸ਼ਾ, ਤਕਨੀਕੀ ਭਾਸ਼ਾ ਉਹਨਾਂ ਨੂੰ ਵਾਤਾਵਰਨ ਚੇਤਨਾ ਤੋਂ ਦੂਰ ਕਰ ਰਹੀ ਹੈ।
ਹਾਂਜੀ। ਹਾਂਜੀ। ਹਾਂ।
ਸੋ ਉਹ ਬੀਜ ਰੂਪ ਸੀ ਕਿ ਉਹਨੂੰ ਸੌਖੀ ਬਣਾ ਕੇ ਕਿਵੇਂ ਜਿਓਗ੍ਰਾਫੀ ਨੂੰ ਕਹਾਣੀ 'ਚ, ਨਾਵਲ 'ਚ, ਫਿਕਸ਼ਨ 'ਚ ਢਾਲ ਕੇ ਲਿਖਿਆ ਜਾਵੇ।
ਹੂੰ। ਹਾਂਜੀ।
ਇੱਥੋਂ ਇੱਕ ਤਾਂ ਉਹ ਗੱਲ ਆਈ।
ਹਾਂਜੀ।
ਦੂਜੀ ਮੈਂ ਜਦੋਂ ਸੋਚ ਵਿਚਾਰ ਕੀਤੀ ਕਿ ਜਿਹੜੀ ਸ਼ਕਤੀ ਜਾਂ ਜਿਵੇਂ ਕਾਰਪੋਰੇਟ ਸੈਕਟਰ ਹੈ, ਮੰਨ ਲਓ ਬਾਜ਼ਾਰ ਹੈ, ਸਰਮਾਇਆ, ਪੂੰਜੀ, ਰਾਜਨੀਤੀ ਹੈ, ਇਹ ਸਾਰੀਆਂ ਧਿਰਾਂ ਨੇ ਜਿਹੜੀਆਂ ਇਹਨਾਂ ਨੇ ਅਲਾਇੰਸ ਬਣਾ ਕੇ ਗੱਠਜੋੜ ਕਰਕੇ ਜਿਹੜੇ ਹਥਿਆਰ ਨਾਲ ਵਾਤਾਵਰਨ ਨੂੰ ਸ਼ਿਕਾਰ ਕੀਤਾ ਜਾ ਰਿਹਾ ਹੈ ਇਕੱਲੀ ਇਕੱਲੀ ਚੀਜ਼ ਨੂੰ, ਉਹੀ ਨਾਲ ਖੇਤਰੀ ਭਾਸ਼ਾਵਾਂ ਨੇ ਜਿਹੜੀਆਂ, ਜਿਹਦੇ ਵਿੱਚ ਪੰਜਾਬੀ ਵੀ ਆਉਂਦੀ ਹੈ, ਉਹਨਾਂ ਨੂੰ ਵੀ ਇੱਕੋ ਹੀ ਹਥਿਆਰ ਨਾਲ ਵਾਤਾਵਰਨ ਤੇ ਭਾਸ਼ਾ ਦਾ ਇਕੱਠਾ ਹੀ ਸ਼ਿਕਾਰ ਕੀਤਾ ਜਾ ਰਿਹਾ।
ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ।
ਮੈਂ ਉਹਨਾਂ ਦਿਨਾਂ ਦੇ ਵਿੱਚ ਇਹ ਸੋਚਿਆ।
ਬਿਲਕੁਲ ਬਿਲਕੁਲ।
ਇਹ ਸੋਚ ਦੇ ਵਿੱਚੋਂ ਫਿਰ ਉਹ ਵਾਤਾਵਰਨ ਤੇ ਭਾਸ਼ਾ ਦਾ ਜਿਹੜਾ ਨਾਵਲ ਸੀ, ਇੱਥੋਂ ਰੇਗਿਸਤਾਨ ਦਿਸਦਾ ਹੈ, ਪੈਦਾ ਹੁੰਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਦੂਜੀ ਗੱਲ ਉਹਦੇ ਨਾਲ ਜੁੜੀ ਹੋਈ ਕਿ ਮੈਨੂੰ ਸ਼ੁਰੂ ਤੋਂ ਹੀ ਇਸ ਗੱਲ ਦੇ ਵਿੱਚ ਦਿਲਚਸਪੀ ਰਹੀ ਹੈ ਕਿ ਮੈਂ ਵੱਖਰੇ ਵਿਸ਼ਿਆਂ, ਪਾਤਰਾਂ ਤੇ ਕਥਾ ਜੁਗਤਾਂ ਵਾਲਾ ਸਾਹਿਤ ਪੜ੍ਹਾਂ ਔਰ ਉਹ ਹੈ ਜੀ ਲਿਖਣ ਦੀ ਕੋਸ਼ਿਸ਼ ਕਰਾਂ।
ਹਾਂਜੀ। ਹਾਂ।
ਇਹਦੇ ਵਿੱਚੋਂ ਉਹ ਨਾਵਲ ਪੈਦਾ ਹੁੰਦਾ ਹੈ।
ਵਾਹ ਜੀ ਵਾਹ। ਅੱਛਾ, ਤੁਹਾਡਾ ਦੂਜਾ ਨਾਵਲ ਆ ਜਿਹੜਾ ਸੱਤਰ ਪਰਸੈਂਟ ਪ੍ਰੇਮ ਕਥਾ, ਜਿਸ ਵਿੱਚ ਤੁਸੀਂ ਮੌਤ ਵਰਗਾ ਦਾਰਸ਼ਨਿਕ ਵਿਸ਼ਾ ਲਿਆ ਹੈ, ਉਹਦੇ ਬਾਰੇ ਦੱਸੋ।
ਹਾਂ, ਨਾਵਲ ਸੱਤਰ ਪਰਸੈਂਟ ਪ੍ਰੇਮ ਕਥਾ ਜੇ ਇੱਕ ਲਾਈਨ 'ਚ ਕਹਿਣਾ ਹੋਵੇ ਤਾਂ ਮੇਰੇ ਮਾਂ-ਬਾਪ ਬਾਰੇ, ਬਾਜੀ ਬਾਰੇ, ਸੂਬੇਦਾਰ ਦਰਸ਼ਨ ਸਿੰਘ, ਮਾਂ ਚਰਨ ਕੌਰ, ਇਹਨਾਂ ਬਾਰੇ ਲਿਖਿਆ ਹੋਇਆ ਨਾਵਲ ਹੈ।
ਹਾਂਜੀ। ਹਾਂਜੀ। ਹਾਂਜੀ।
ਹੁਣ ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਦੋ ਜਿਹੜੇ ਰਿਸ਼ਤੇ ਨੇ, ਦੋ ਬੰਦੇ ਨੇ, ਸਾਹਿਤ 'ਚ ਆ ਜਾਓ ਤੁਸੀਂ, ਦੋ ਪਾਤਰ ਨੇ, ਮਾਂ-ਬਾਪ ਹੁੰਦੇ ਨੇ ਉਹ ਐਸੇ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਯੋਗਦਾਨ ਹੁੰਦਾ ਹੈ ਤੁਹਾਡੀ ਜ਼ਿੰਦਗੀ 'ਚ।
ਹਾਂਜੀ। ਹੂੰ। ਬਿਲਕੁਲ।
ਤੁਸੀਂ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਘਟਾ ਨਹੀਂ ਸਕਦੇ, ਨਾ ਬਾਹਰ ਕੱਢ ਸਕਦੇ ਹੋ।
ਹਾਂਜੀ।
ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਦੋਨਾਂ ਦੀ, ਮਾਂ ਦੀ ਵੀ ਤੇ ਬਾਜੀ ਦੀ ਵੀ, ਮੇਰੇ ਵਾਸਤੇ ਉਹ ਪਹਿਲਾ ਅਹਿਸਾਸ ਪੈਦਾ ਹੋਇਆ ਖਿਆਲ ਮੇਰੇ ਅੰਦਰ, ਮਰ ਕੇ ਵੀ ਮਰੇ ਨਹੀਂ।
ਹਾਂਜੀ। ਹੂੰ।
ਮੇਰੇ ਲਈ ਉਹ ਸਾਰਾ ਕੁਛ ਰਸਮਾਂ ਹੋ ਗਈਆਂ ਮੌਤ ਦੀਆਂ, ਉਦੋਂ ਬਾਅਦ ਵੀ ਉਹ ਜਿਉਂਦੇ ਰਹੇ।
ਹੂੰ।
ਹੁਣ ਵੀ ਜਦੋਂ ਆਪਾਂ ਗੱਲਾਂ ਕਰ ਰਹੇ ਹਾਂ, ਉਹ ਜਿਉਂਦੇ ਨੇ।
ਬਿਲ ਬਿਲਕੁਲ ਬਿਲਕੁਲ।
ਆਪਾਂ ਜਦੋਂ ਅਮਰਗੜ੍ਹ ਤੋਂ ਲੰਘ ਕੇ ਆਏ ਹਾਂ ਕਾਰ, ਸ਼ਮਸ਼ਾਨ ਘਾਟ ਅੱਗੋਂ ਦੀ ਲੰਘੀ, ਤਾਂ ਤੁਸੀਂ ਪੁੱਛਿਆ ਕਿ ਸ਼ਮਸ਼ਾਨ ਘਾਟ ਕਿੱਥੇ ਹੈ ਤੁਹਾਡੇ ਪਿੰਡ ਦਾ, ਮੈਂ ਕਿਹਾ ਉਹ ਲੰਘ ਗਿਆ।
ਹਾਂਜੀ। ਹਾਂਜੀ, ਹਾਂ। ਹਾਂ।
ਮੈਂ ਜਦੋਂ ਉੱਥੋਂ ਦੀ ਲੰਘਦਾ ਤਾਂ ਉਹ ਸ਼ਮਸ਼ਾਨ ਘਾਟ 'ਚ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਅੱਜ ਵੀ ਮੈਨੂੰ ਉਹ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਉਹਨਾਂ ਦੀਆਂ, ਘਰ ਦੇ ਵਿੱਚੋਂ ਸੁਣਾਈ ਦਿੰਦੀਆਂ ਨੇ, ਚਾਹੇ ਫੁੱਲ ਉਹਨਾਂ ਦੇ ਪਾਏ ਆਏ।
ਹਾਂਜੀ। ਹੂੰ। ਹੂੰ।
ਹਰ ਟਾਈਮ ਮੈਨੂੰ ਲੱਗਦਾ ਕਿ ਉਹ ਮੇਰੇ ਨਾਲ ਰਹਿੰਦੇ ਨੇ, ਮੇਰੇ ਵਾਸਤੇ ਉਹ ਮਰੇ ਨਹੀਂ। ਲੇਕਿਨ ਦੁਨਿਆਵੀ ਤੌਰ ਦੇ ਉੱਤੇ ਮੈਨੂੰ ਇਸ ਗੱਲ ਦਾ ਪਤਾ ਸੀ ਕਿ ਉਹ ਨਹੀਂ ਮਰੇ ਮੇਰੇ ਵਾਸਤੇ, ਮੈਂ ਇੱਕ ਦਿਨ ਜ਼ਰੂਰ ਮਰ ਜਾਣਾ।
ਹੂੰ।
ਮਰਨ ਤੋਂ ਪਹਿਲਾਂ, ਜਾਣ ਤੋਂ ਪਹਿਲਾਂ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਇਤਿਹਾਸ ਹੈ, ਮੈਂ ਉਹਨਾਂ ਨਾਲ ਜੀਵਿਆ, ਤੇ ਉਹਨਾਂ ਦੇ ਮਰਨ ਤੋਂ ਬਾਅਦ ਜਿਹੜਾ ਮੈਂ ਉਹਨਾਂ ਨੂੰ ਜਿਉਂਦੇ ਮੰਨੀ ਜਾਂਦਾ।
ਹਾਂਜੀ। ਹਾਂ।
ਇਹ ਜਿਹੜੀ ਜਨਮ ਮੌਤ ਦੀ ਫਿਲਾਸਫੀ ਹੈ, ਇਸ ਦਾ ਮੈਂ ਨਾਵਲ ਲਿਖਾਂ।
ਹਾਂਜੀ।
ਪਹਿਲਾਂ ਮੈਂ ਉਹਨਾਂ ਦੇ ਸ਼ਬਦ ਚਿੱਤਰ ਲਿਖਣ ਦੀ ਵਿਉਂਤ ਬਣਾਈ ਸੀ। ਮੈਨੂੰ ਲੱਗਿਆ ਕਿ ਸ਼ਬਦ ਚਿੱਤਰ ਤੋਂ ਬਾਹਰ ਦੇ ਪਾਤਰ ਨੇ, ਉਹ ਵੱਡੇ ਨੇ, ਕੈਨਵਸ ਵੱਡਾ ਚਾਹੀਦਾ, ਵਿਧਾ ਵੱਡੀ ਚਾਹੀਦੀ ਹੈ।
ਹਾਂਜੀ।
ਸੋ ਉਹ ਨਾਵਲ ਦੇ ਵਿੱਚ ਦੋ ਭਾਗ ਬਣ ਕੇ ਆ ਗਏ। ਸੋ ਇਸ ਕਰਕੇ ਉਹ ਨਾਵਲ ਲਿਖਿਆ ਗਿਆ ਤਾਂ ਵੀ ਤਾਂ ਕਿ ਜਿਨ੍ਹਾਂ ਦੇ ਮਾਂ-ਬਾਪ ਜਿਉਂਦੇ ਨੇ, ਉਹ ਨਾਵਲ ਅਗਰ ਕੋਈ ਉਹ ਬੰਦਾ ਪੜ੍ਹਦਾ ਹੈ ਤਾਂ ਉਹ ਹੋਰ ਜਿਉਂਦੇ ਹੋ ਜਾਣ ਉਹਨਾਂ ਵਾਸਤੇ।
ਹਾਂਜੀ।
ਜਿਹਦੇ ਮਾਂ-ਬਾਪ ਜਿਉਂਦੇ ਨਹੀਂ, ਮੇਰੇ ਵਾਂਗ ਉਹ ਚਲੇ ਗਏ ਇੱਥੋਂ ਧਰਤੀ ਤੋਂ, ਉਹ ਉਹਨਾਂ ਨੂੰ ਹੋਰ ਯਾਦ ਕਰੇ, ਆਪਣੇ ਨਾਲ ਰੱਖੇ।
ਹਾਂਜੀ।
ਜਿਹਦੀ ਅੱਖ ਦੇ ਵਿੱਚ ਪਾਣੀ ਹੈ ਜਤਿੰਦਰ ਜੀ, ਇਹ ਨਾਵਲ ਉਹਦੇ ਵਾਸਤੇ ਹੈ।
ਹਾਂਜੀ।
ਜਿਹਦੀ ਅੱਖ ਦੇ ਵਿੱਚ ਪਾਣੀ ਨਹੀਂ ਹੈ, ਇਹ ਉਹਦੇ ਵਾਸਤੇ ਨਹੀਂ, ਕਿਉਂਕਿ ਪਾਣੀ ਦਾ ਮੈਟਾਫਰ ਇਸ ਨਾਵਲ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਫਿਕਸ਼ਨਾਈਜ਼, ਗਲਪੀਕਰਨ ਉਹਦਾ ਕੀਤਾ ਗਿਆ।
ਹਾਂਜੀ। ਹਾਂਜੀ।
ਔਰ ਨਾਮ ਵੀ ਤੁਸੀਂ ਦੇਖਿਆ ਉਹ ਨਾਵਲ ਪੜ੍ਹ ਕੇ ਸੱਤਰ ਪਰਸੈਂਟ ਪਾਣੀ ਨਾਲ ਸੰਬੰਧਿਤ ਹੀ ਕੋਡ ਹੈ ਜਿਹੜਾ ਡੀਕੋਡ ਹੁੰਦਾ ਨਾਵਲ ਦੇ ਵਿੱਚ।
ਬਿਲਕੁਲ ਬਿਲਕੁਲ।
ਸੋ ਮੌਤ ਦੀ ਫਿਲਾਸਫੀ ਹੈ ਜਿਹੜੀ, ਜਦੋਂ ਅਸੀਂ ਕਿਸੇ ਬੰਦੇ ਨੂੰ ਮਰਨ ਤੋਂ ਬਾਅਦ ਵੀ ਮਰਿਆ ਹੋਇਆ ਨਹੀਂ ਮੰਨਦੇ ਆ, ਤਾਂ ਤੁਹਾਡੇ ਅੰਦਰ ਉਹ ਪੈਦਾ ਹੁੰਦੀ ਹੈ।
ਹਾਂ। ਹਾਂਜੀ।
ਅਗਰ ਪੈਦਾ ਹੋਏ ਵਾਲਾ ਬੰਦਾ ਲੇਖਕ ਹੈ ਤੁਹਾਡੇ ਮੇਰੇ ਵਾਂਗ, ਫਿਰ ਉਹ ਨਾਵਲ ਜਾਂ ਕਹਾਣੀ ਉਹਦੀ ਲਿਖਦਾ। ਮੈਂ ਇਸ ਕਰਕੇ ਇਹ ਡੈਥ ਫਿਲਾਸਫੀ ਦਾ ਨਾਵਲ ਲਿਖਿਆ।
ਹੂੰ। ਅੱਛਾ, ਆਪਣਿਆਂ ਬਾਰੇ ਲਿਖਣਾ, ਜਿਵੇਂ ਤੁਸੀਂ ਆਪਣੇ ਡੈਡੀ ਸੂਬੇਦਾਰ ਦਰਸ਼ਨ ਸਿੰਘ ਜੀ ਅਤੇ ਮਾਂ ਮਾਤਾ ਚਰਨ ਕੌਰ ਜੀ ਬਾਰੇ, ਉਹਨਾਂ ਦੇ ਸੰਘਰਸ਼ਮਈ ਜੀਵਨ ਬਾਰੇ ਲਿਖਿਆ। ਆਪਣਿਆਂ ਬਾਰੇ ਜਦੋਂ ਕੋਈ ਲਿਖਦਾ ਹੈਗਾ ਤਾਂ ਇੱਕ ਤਰ੍ਹਾਂ ਦਾ ਆਪਦੇ ਲਹੂ ਨਾਲੇ ਲਿਖਣਾ ਹੋ ਗਿਆ ਜਾਂ ਹੰਝੂਆਂ ਨਾਲ ਲਿਖਣਾ ਹੋ ਗਿਆ, ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਆਪਾਂ ਲਿਖਦੇ ਹਾਂ। ਤਾਂ ਤੁਸੀਂ ਕੀ ਮਹਿਸੂਸ ਕਰਿਆ ਜਦੋਂ ਇਹ ਲਿਖ ਰਹੇ ਸੀ ਨਾਵਲ?
ਇਹ ਨਾਵਲ ਜਦੋਂ ਮੈਂ ਲਿਖ ਰਿਹਾ ਸੀ, ਤੁਸੀਂ ਸਵਾਲ ਬਹੁਤ ਸੋਹਣਾ ਪੁੱਛਿਆ, ਮੈਨੂੰ ਦੋ ਤਿੰਨ ਗੱਲਾਂ ਮਨੋਵਿਗਿਆਨਿਕ ਤੌਰ ਦੇ ਉੱਤੇ ਮਹਿਸੂਸ ਹੁੰਦੀਆਂ ਸੀ।
ਹਾਂਜੀ।
ਇੱਕ ਤਾਂ ਇਹ, ਜਦੋਂ ਮੈਂ ਸਾਡੀ ਸਾਡੇ ਬਾਜੀ ਦੀ ਪੈਨਸ਼ਨ, ਉਹ ਫੌਜੀ ਸੀ, ਸਾਡੀ ਮਾਤਾ ਨੂੰ ਲੱਗੀ ਉਹਨਾਂ ਦੀ ਮੌਤ ਤੋਂ ਬਾਅਦ,
ਹਾਂਜੀ ਹਾਂਜੀ।
ਤਾਂ ਰੂਲ ਹੈ ਜਿਹੜਾ ਉਹਦੇ ਅਨੁਸਾਰ ਹੁਣ ਉਹ ਬੰਦ ਕਰਾਉਣੀ ਸੀ ਮਾਤਾ ਦੀ ਮੌਤ ਤੋਂ ਬਾਅਦ।
ਹੂੰ। ਹਾਂਜੀ ਹਾਂ।
ਜਦੋਂ ਮੈਂ ਉਹ ਬੰਦ ਕਰਾਉਣ ਵਾਸਤੇ ਸੰਗਰੂਰ ਗਿਆ, ਉਹ ਮੈਨੂੰ ਕਹਿੰਦੇ ਵੀ ਅਰਜੀ ਲਿਖ ਦੇ
ਹਾਂਜੀ। ਹਾਂਜੀ।
ਨਾਲ ਆਹ ਸਾਰੇ ਕਾਗਜ਼ਾਂ ਪੱਤਰਾਂ ਦੇ। ਮੈਂ ਉੱਥੇ ਅਰਜੀ ਲਿਖਣ ਬੈਠ ਗਿਆ।
ਹਾਂਜੀ। ਅੱਛਾ।
ਦੋ ਹਜ਼ਾਰ ਇੱਕੀ ਦੀ ਗੱਲ ਹੈ ਇਹ। ਜਦੋਂ ਮੈਂ ਅਰਜੀ ਲਿਖ ਰਿਹਾ, ਮੈਂ ਇਹ ਸਤਰ ਲਿਖੀ ਕਿ ਸਾਡੀ ਇਸ ਕਰਕੇ ਮੌਤ ਹੋ ਗਈ, ਸਾਡੀ ਮਾਤਾ ਦੀ ਪੈਨਸ਼ਨ ਬੰਦ ਕੀਤੀ ਜਾਵੇ।
ਹੂੰ।
ਜਦੋਂ ਮੈਂ ਇਹ ਸਤਰ ਲਿਖੀ, ਮੇਰੀ ਅੱਖ 'ਚੋਂ ਇੱਕ ਹੰਝੂ ਨਿਕਲ ਕੇ ਉਹ ਸਤਰ ਤੇ ਗਿਰ ਗਿਆ।
ਹਾਏ, ਅੱਛਾ।
ਜਦੋਂ ਉਹ ਹੰਝੂ ਡਿੱਗਿਆ ਤਾਂ ਸਿਆਹੀ ਸੀ ਜਿਹੜੀ ਪੈਨ ਦੀ, ਉਹ ਐ ਫੈਲ ਗਈ।
ਹੂੰ।
ਆਲੇ ਦੁਆਲੇ ਕਿਤੋਂ ਹਵਾ 'ਚੋਂ ਆਵਾਜ਼ ਆਈ, ਮਾਂ ਵੀ ਮੇਰੇ ਨਾਲ ਉੱਥੇ ਜਾਂਦੀ ਰਹੀ ਆ ਉਹ ਦਫ਼ਤਰ 'ਚ, ਉਹਦੀ ਆਵਾਜ਼ ਉੱਥੇ ਫਿਰਦੀ ਸੀ ਹਵਾ 'ਚ।
ਹਾਂਜੀ। ਹਾਂਜੀ।
ਉਹ ਮੈਨੂੰ ਕਹਿੰਦੀ, ਰਾਣਿਆ, ਲਿਖਦੇ ਵਕਤ ਰੋਈਂਦਾ ਨਹੀਂ ਹੁੰਦਾ। ਮੈਂ ਕਿਹਾ ਕਿਉਂ? ਕਹਿੰਦੀ ਇਹਦੇ ਨਾਲ ਅੱਖਰ ਗਿੱਲੇ ਹੋ ਜਾਂਦੇ ਨੇ, ਭਿੱਜ ਜਾਂਦੇ ਨੇ, ਖਰਾਬ ਹੋ ਜਾਂਦੇ ਨੇ।
ਹੂੰ। ਹੂੰ।
ਸੋ ਮਾਂ ਦੀ ਨਸੀਹਤ, ਉਸ ਘਟਨਾ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਉਹ ਨਸੀਹਤ ਮੇਰੇ ਨਾਲ ਨਾਲ ਤੁਰਦੀ ਰਹੀ ਜਦੋਂ ਮੈਂ ਨਾਵਲ ਲਿਖਦਾ ਸੀ। ਪਰ ਨਾਵਲ ਦਾ ਹਰੇਕ ਪੰਨਾ ਤੇ ਹਰੇਕ ਕਾਂਡ ਹੰਝੂਆਂ ਦੇ ਵਿੱਚ ਭਿੱਜਿਆ ਹੋਇਆ, ਇਹ ਗਿੱਲੇ ਅੱਖਰਾਂ ਦਾ ਪੁਲ ਹੈ ਨਾਵਲ।
ਹੂੰ। ਹੂੰ।
ਦੂਜਾ, ਇਹ ਪੈਨ ਦੀ ਸਿਆਹੀ ਨਾਲ ਨਹੀਂ ਲਿਖਿਆ ਹੈ, ਜਿਵੇਂ ਤੁਸੀਂ ਕਿਹਾ, ਸੱਚਮੁੱਚ ਖੂਨ ਨਾਲ ਲਿਖਿਆ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦੇ ਰਿਸ਼ਤਿਆਂ, ਇਸ ਤਰ੍ਹਾਂ ਦੇ ਪਾਤਰਾਂ ਨੂੰ ਮੁੜ ਤੋਂ ਜਿਉਣਾ, ਦੁਬਾਰ ਤੋਂ ਉਹਨਾਂ ਨਾਲ ਸਾਰੀ ਜ਼ਿੰਦਗੀ ਰੀਪਲੇ ਕਰਨਾ, ਹੈ ਨਾ, ਦੇਖਣਾ, ਉਹ ਆਪਣਾ ਖੂਨ ਹੈ ਜਿਹੜਾ ਉਹ ਕੱਢ ਕੇ ਹੀ ਪੈਨ 'ਚ ਪਾਉਣ ਵਾਲੀ, ਫਿਰ ਲਿਖਣ ਵਾਲੀ ਗੱਲ ਹੈ।
ਹੂੰ। ਬਿਲਕੁਲ। ਹੂੰ। ਹੂੰ।
ਇਹ ਗੱਲ ਮੈਂ ਕੀਤੀ ਹੈ। ਮੈਂ ਉਹਨਾਂ ਦੀ ਮੌਤ ਤੋਂ ਬਾਅਦ Jatinder Haans ਜੀ ਬੜੇ ਸਵੀਅਰ, ਬੜੇ ਤਿੱਖੇ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਪਿਆ ਸੀ।
ਹਾਂਜੀ।
ਮੈਨੂੰ ਲੱਗਦਾ ਸੀ, ਹੋਰਾਂ ਨੂੰ ਜ਼ਿਆਦਾ ਲੱਗਦਾ ਸੀ, ਮੈਨੂੰ ਘੱਟ ਲੱਗਦਾ ਸੀ, ਵੀ ਜੇ ਇਹ ਐਂ ਰਿਹਾ ਤਾਂ ਇਹ ਮਰ ਜੂਗਾ, ਤੂੰ ਇਹਦੇ ਵਿੱਚੋਂ ਬਾਹਰ ਨਿਕਲ।
ਹਾਂ।
ਹਰੇਕ ਬੰਦਾ ਮੈਨੂੰ ਕਹਿੰਦਾ ਸੀ, ਰਿਸ਼ਤੇਦਾਰ ਵੀ, ਆਂਢੀ ਗੁਆਂਢੀ, ਦੋਸਤ ਮਿੱਤਰ ਵੀ।
ਜੀ।
ਮੈਨੂੰ ਪਤਾ ਸੀ, ਮੈਂ ਕਿਹਾ ਵੀ ਜਿੰਨਾ ਚਿਰ ਮੈਂ ਉਹਨਾਂ ਬਾਰੇ ਲਿਖ ਨਹੀਂ ਲੈਂਦਾ, ਮੈਂ ਠੀਕ ਨਹੀਂ ਹੋ ਸਕਦਾ।
ਹਾਂਜੀ।
ਸੋ ਇਹ ਨਾਵਲ ਲਿਖਣਾ ਮੇਰੇ ਵਾਸਤੇ ਇੱਕ ਥੈਰੇਪੀ ਵੀ ਸੀ, ਰਿਮੈਡੀ ਵੀ ਸੀ।
ਹੂੰ। ਹਾਂਜੀ।
ਹੈ ਭਾਵੇਂ ਡੈਥ ਫਿਲਾਸਫੀ ਦਾ, ਮੌਤ ਦਾ ਨਾਵਲ, ਪਰ ਇਹਨੇ ਮੈਨੂੰ ਜ਼ਿੰਦਗੀ ਵੀ ਦਿੱਤੀ ਹੈ, ਜਿਉਂਦਾ ਵੀ ਰੱਖਿਆ।
ਹਾਂਜੀ, ਬਿਲਕੁਲ।
ਅੱਛਾ ਜੀ, ਤੁਸੀਂ ਕਿਤਾਬਾਂ ਸੰਪਾਦਿਤ ਵੀ ਕੀਤੀਆਂ ਨੇ, ਜਿਵੇਂ ਕਿੰਨਰਾਂ ਦਾ ਵੀ ਦਿਲ ਹੁੰਦਾ ਹੈ, ਕਫਨ ਦੀ ਜੇਬ ਨਹੀਂ ਹੁੰਦੀ। ਤੁਸੀਂ ਕਹਾਣੀਆਂ ਸੰਪਾਦਿਤ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਦੇ ਹੋ ਜਦੋਂ ਤੁਸੀਂ ਕੋਈ ਕਿਤਾਬ ਸੰਪਾਦਿਤ ਕਰ ਰਹੇ ਹੁੰਦੇ ਹੋ?
ਦੋ ਕਿਸਮ ਦੇ ਮੈਂ ਹਰ ਭਾਸ਼ਾ ਦੇ ਵਿੱਚ ਹੀ, ਪੰਜਾਬੀ 'ਚ ਵੀ ਤੁਸੀਂ ਵੀ, ਕਹਾਣੀ ਸੰਗ੍ਰਹਿ ਪੜ੍ਹੇ ਨੇ, ਇੱਕ ਮੌਲਿਕ, ਇੱਕ ਸੰਪਾਦਿਤ।
ਹਾਂਜੀ। ਹਾਂਜੀ।
ਕਈ ਵਾਰ ਉਹ ਅਨੁਵਾਦਿਤ ਵੀ ਹੁੰਦੇ ਨੇ।
ਹਾਂਜੀ।
ਤੇ ਮੈਂ ਜਦੋਂ ਸੰਪਾਦਿਤ ਕਹਾਣੀ ਸੰਗ੍ਰਹਿ ਪੜ੍ਹਦਾ ਹੁੰਦਾ ਜਾਂ ਪੜ੍ਹ ਪੜ੍ਹੇ ਨੇ ਹੁਣ ਤੱਕ, ਉਹ ਪੜ੍ਹਦੇ ਪੜ੍ਹਦੇ ਮੈਨੂੰ ਇਹ ਕਈ ਵਾਰ ਖਿਆਲ ਆਉਂਦਾ ਕਿ ਆਹ ਵਿਸ਼ੇ ਦੇ ਉੱਤੇ ਕਿਸੇ ਨੇ ਸੰਪਾਦਿਤ ਹੀ ਨਹੀਂ ਕੀਤੀ ਕਿਤਾਬ, ਜਦ ਕਿ ਇਸ ਵਿਸ਼ੇ ਦੇ ਉੱਤੇ ਲਿਖੀਆਂ ਹੋਈਆਂ ਕਹਾਣੀਆਂ, ਇਹਦੇ ਪਾਤਰ, ਹੈ ਨਾ, ਇਹਦੇ ਮਸਲੇ, ਇਹ ਸੰਕਟ ਹੈ ਜਿਹੜਾ ਬਹੁਤ ਵੱਡੇ ਨੇ।
ਜੀ। ਹੂੰ। ਹੂੰ।
ਇਸ ਨੁਕਤਾ ਨਿਗਾਹ ਤੋਂ ਜਾਂ ਇਹ ਗੱਲ ਜਿਹੜੀ ਮੈਂ ਕਹਿ ਰਿਹਾ ਇਹਦੀ ਰੌਸ਼ਨੀ 'ਚ ਆਪਾਂ ਦੇਖੀਏ, ਸਭ ਤੋਂ ਪਹਿਲਾਂ ਮੈਨੂੰ ਇਹ ਖਿਆਲ ਆਉਂਦਾ ਕਿ ਪੰਜਾਬੀ ਕਹਾਣੀ ਦੀ ਗੱਲ ਕਰ ਰਹੇ ਹਾਂ, ਕਹਾਣੀ ਦੇ ਵਿੱਚ ਅਸੀਂ ਹਾਸ਼ੀਏ ਤੱਕ ਪਹੁੰਚੇ ਤੇ ਕਿ ਆਹ ਆਹ ਸਮਾਜ ਦੇ ਧਿਰਾਂ ਜਾਂ ਵਰਗ ਲੋਕ ਨੇ ਜਿਹੜੇ ਇਹ ਹਾਸ਼ੀਏ ਦੇ ਉੱਤੇ ਬੈਠੇ ਨੇ, ਇਹਨਾਂ ਦੀ ਕਹਾਣੀ ਜਾਂ ਸਾਹਿਤ ਹੈ ਜਿਹੜਾ ਇਹ ਹਾਸ਼ੀਆਗ੍ਰਸਤ ਪਾਤਰਾਂ ਦਾ ਸਾਹਿਤ ਹੈ, ਕਹਾਣੀ ਹੈ।
ਹਾਂਜੀ। ਹਾਂਜੀ। ਹੂੰ, ਬਿਲਕੁਲ।
ਲੇਕਿਨ ਮੈਂ ਦੇਖਿਆ ਕਿ ਬਹੁਤ ਲੋਕ ਹਾਸ਼ੀਏ ਤੋਂ ਪਾਰ ਵੀ ਬੈਠੇ ਨੇ, ਜਿਨ੍ਹਾਂ ਨੂੰ ਹਾਸ਼ੀਏ ਵਾਲੇ ਵੀ ਪਸੰਦ ਨਹੀਂ ਕਰਦੇ, ਜਿਨ੍ਹਾਂ ਦੀ ਗੱਲ ਕਰਦੇ ਨਾ ਉੱਧਰ ਨੂੰ ਦੇਖਦੇ ਨੇ।
ਹੂੰ। ਹਾਂਜੀ। ਹੂੰ।
ਸੋ ਉਹ ਜਦੋਂ ਮੈਂ ਦੇਖਿਆ ਤਾਂ ਪਹਿਲਾਂ ਮੈਨੂੰ ਕਿੰਨਰ ਨਜ਼ਰ ਆਏ, ਜਿਨ੍ਹਾਂ ਨੂੰ ਆਪਾਂ ਹਿਜੜੇ ਬੋਲ ਦਿੰਦੇ ਹਾਂ, ਕਿ ਇਹ ਕਿਵੇਂ ਲੋਕਾਂ ਦੀਆਂ ਸੁੱਖਾਂ ਮੰਗਦੇ ਨੇ, ਖੁਸ਼ੀਆਂ ਮਨਾਉਂਦੇ ਨੇ, ਨੱਚਦੇ ਗਾਉਂਦੇ ਨੇ, ਹੈ ਨਾ, ਉਹਨਾਂ ਦੀਆਂ ਰਸਮਾਂ 'ਚ ਸ਼ਾਮਿਲ ਹੁੰਦੇ ਨੇ, ਲੇਕਿਨ ਉਹਨਾਂ ਦਾ ਕੋਈ ਘਰ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਹੋਣਾ ਨਹੀਂ, ਉਹਨਾਂ ਦਾ ਹੋਂਦ ਨਹੀਂ, ਹਾਸ਼ੀਏ ਤੋਂ ਪਾਰ ਧੱਕੇ ਹੋਏ ਨੇ।
ਹੂੰ। ਹਾਂਜੀ। ਹੂੰ। ਹਾਂਜੀ।
ਪਹਿਲਾ ਖਿਆਲ ਇਹ ਆਉਂਦਾ ਜਦੋਂ ਤਾਂ ਮੈਂ ਕਿੰਨਰਾਂ ਨਾਲ ਸੰਬੰਧਿਤ ਕਹਾਣੀਆਂ ਇਕੱਠੀਆਂ ਕਰਦਾ, ਲੱਭਦਾ, ਕਿੰਨਰਾਂ ਦਾ ਵੀ ਦਿਲ ਹੁੰਦਾ ਹੈ, ਕਿਤਾਬ ਸੰਪਾਦਿਤ ਹੁੰਦੀ ਹੈ।
ਹਾਂਜੀ। ਹਾਂਜੀ, ਹਾਂ।
ਫਿਰ ਇਹ ਕਰਦੇ ਕਰਦੇ ਬਹੁਤ ਸਾਲਾਂ ਬਾਅਦ ਮੈਨੂੰ ਫੇਰ ਖਿਆਲ ਆਇਆ ਕਿ ਇੱਕ ਹੋਰ ਵੀ ਅਜੇ ਹੈਗੇ ਬੰਦੇ
ਹਾਂਜੀ।
ਵੀ ਯਾਰ ਜਿਹੜੇ ਮੌਤ ਦਾ ਰੁਜ਼ਗਾਰ ਕਰਕੇ, ਮੌਤ ਦੀ ਮਜ਼ਦੂਰੀ ਕਰਕੇ ਰੋਜ਼ੀ ਰੋਟੀ ਕਮਾਉਂਦੇ ਨੇ, ਜਿਨ੍ਹਾਂ ਨੂੰ ਬਹੁਤ ਵਾਰ ਲੁੰਪਨ ਸ਼੍ਰੇਣੀ ਦੇ ਪਾਤਰਾਂ 'ਚ ਰੱਖਿਆ ਜਾਂਦਾ ਹੈ, ਵੀ ਇਹਨਾਂ ਦੀ ਵੀ ਕਿਤਾਬ ਐਡਿਟ ਕਰੀ ਜਾਵੇ।
ਹਾਂਜੀ। ਹਾਂਜੀ, ਹਾਂ। ਹੂੰ।
ਕਹਾਣੀਆਂ ਹੈਗੀਆਂ ਸੀ, ਮੈਂ ਉਹ ਲੱਭੀਆਂ, ਇਕੱਠੀਆਂ ਕੀਤੀਆਂ, ਕਫਨ ਦੀ ਜੇਬ ਨਹੀਂ ਹੁੰਦੀ, ਕਹਾਣੀ ਸੰਗ੍ਰਹਿ ਸੰਪਾਦਿਤ ਹੁੰਦਾ।
ਹਾਂਜੀ।
ਸੋ ਮੈਂ ਜਦੋਂ ਕਹਾਣੀ ਸੰਗ੍ਰਹਿ ਸੰਪਾਦਿਤ ਕੀਤੇ ਨੇ, ਇਹ ਮੇਰੇ ਅੱਗੇ ਵੱਖਰੇ ਪਾਤਰ, ਵੱਖਰੇ ਵਿਸ਼ੇ, ਵੱਖਰੇ ਮਸਲਿਆਂ ਦੀ ਜਿਹੜੀ ਕਹਾਣੀ ਹੈ, ਉਹ ਆਪਣੇ ਪਾਤਰਾਂ ਦੇ ਵਿਸ਼ਿਆਂ ਸਮੇਤ ਹਾਸ਼ੀਏ ਤੋਂ ਪਾਰ ਪਈ ਸੀ।
ਹਾਂਜੀ।
ਉਹ ਚੱਕ ਕੇ ਸਮਝੋ ਕਿ ਪੰਜਾਬੀ ਕਹਾਣੀ ਦੀ ਮੁੱਖ ਧਾਰਾ 'ਚ ਲਿਆਉਣ ਦੀ ਕੋਸ਼ਿਸ਼ ਕਰੀ ਹੈ।
ਵਾਹ ਜੀ।
ਹਾਂਜੀ।
ਅਤੇ ਤੁਸੀਂ ਦੇਖੋ ਕਹਾਣੀਆਂ ਲਿਖੀਆਂ ਨੇ, ਨਾਵਲ ਵੀ ਲਿਖੇ ਨੇ, ਵਾਰਤਕ, ਜੀਵਨੀਆਂ ਅਤੇ ਬਾਲ ਸਾਹਿਤ ਵੀ ਲਿਖਿਆ ਤੁਸੀਂ। ਤੁਹਾਡੇ ਮਨ ਨੂੰ ਕੀ ਲਿਖ ਕੇ ਸੰਤੁਸ਼ਟੀ ਮਿਲਦੀ ਆ?
ਮੇਰੇ ਮਨ ਨੂੰ ਨਾ ਕਹਾਣੀ ਲਿਖ ਕੇ ਹੀ ਸੰਤੁਸ਼ਟੀ ਮਿਲਦੀ ਹੈ। ਜਦੋਂ ਮੈਂ ਬਾਲ ਸਾਹਿਤ ਲਿਖਦਾ ਤਾਂ ਵੀ ਕਹਾਣੀ ਲਿਖ ਰਿਹਾ ਹੁੰਦਾ, ਜਦੋਂ ਮੈਂ ਨਾਵਲ ਲਿਖਦਾ ਉਹਦੇ ਵਿੱਚ ਵੀ ਕਹਾਣੀ ਹੁੰਦੀ ਹੈ, ਜਦੋਂ ਮੈਂ ਵਿਧਾ ਦੇ ਪੱਖੋਂ ਕਹਾਣੀ ਲਿਖਦਾ ਉਹ ਤਾਂ ਹੁੰਦੀ ਉਹ ਕਹਾਣੀ ਹੈ, ਹੈ ਨਾ, ਸੌ ਪਰਸੈਂਟ।
ਹਾਂਜੀ। ਹਾਂਜੀ। ਜੀ।
ਸੋ ਮੈਨੂੰ ਇੱਥੇ ਗੱਲ ਯਾਦ ਆਉਂਦੀ ਹੈ ਮੋਹਨ ਭੰਡਾਰੀ ਤੇ ਡਾਕਟਰ ਐਸ ਤਰਸੇਮ ਦੀ।
ਹਾਂਜੀ।
ਛੋਟੀ ਜਿਹੀ ਗੱਲ ਹੈ, ਬੜੀ ਮਹੱਤਵਪੂਰਨ ਗੱਲ ਹੈ।
ਹਾਂ।
ਇੱਕ ਵਾਰ ਉਹ ਬੈਠੇ, ਮੈਂ ਉੱਥੇ ਬੈਠਾ ਉਹਨਾਂ ਨੂੰ ਸੁਣ ਰਿਹਾ ਗੱਲਾਂ ਕਰਦਿਆਂ ਨੂੰ।
ਜੀ।
ਤਾਂ ਐਸ ਤਰਸੇਮ ਡਾਕਟਰ ਉਹਨੂੰ ਮੋਹਨ ਭੰਡਾਰੀ ਨੂੰ ਕਹਿੰਦਾ ਕਹਿੰਦਾ ਵੀ ਤੂੰ ਹੋਰ ਕੁਛ ਕਿਉਂ ਨਹੀਂ ਲਿਖਿਆ, ਕੋਈ ਨਾਵਲ, ਕੋਈ ਕਵਿਤਾ, ਕੋਈ ਨਾਟਕ, ਕੋਈ ਹੋਰ ਵਿਧਾ, ਤੂੰ ਕਹਾਣੀ ਉਹ ਕਿਉਂ ਲਿਖਦਾ?
ਹਾਂ। ਹਾਂਜੀ।
ਮੋਹਨ ਭੰਡਾਰੀ ਨੇ ਬਹੁਤ ਸੋਹਣਾ ਜਵਾਬ ਦਿੱਤਾ ਸੀ ਜਿਹੜਾ ਮੈਨੂੰ ਅੱਜ ਵੀ ਯਾਦ ਆ ਰਿਹਾ ਹੈ।
ਹਾਂਜੀ।
ਉਹ ਕਹਿੰਦਾ, ਡਾਕਟਰ ਸਾਹਿਬ, ਕਹਾਣੀ ਮੇਰੀ ਕੁਛ ਲੱਗਦੀ ਹੈ, ਜਿਹੜੀ ਸਾਡੀ ਕੁਛ ਲੱਗਦੀ ਹੋਵੇ ਉਹ ਛੱਡੀ ਦੀ ਨਹੀਂ।
ਹੂੰ। <laughs>
ਸੋ ਕਹਾਣੀ ਮੇਰੀ ਵੀ ਕੁਛ ਲੱਗਦੀ ਹੈ ਉਹਨਾਂ ਦੇ ਉੱਤਰ ਦੀ ਰੌਸ਼ਨੀ 'ਚ, ਇਸ ਲਈ ਮੈਂ ਕੁਛ ਵੀ ਲਿਖਾਂ ਉਹ ਕਹਾਣੀ ਉਹ ਹੁੰਦੀ ਹੈ।
ਹਾਂਜੀ। ਅੱਛਾ, ਤੁਸੀਂ ਜਿਹੜੀ ਨਵੀਂ ਪੰਜਾਬੀ ਕਹਾਣੀ ਆ ਜਿਹੜੀ ਅੱਜ ਲਿਖੀ ਜਾ ਰਹੀ ਆ, ਉਹਦੇ ਵਿੱਚ ਵੱਖਰਾ ਕੀ ਦੇਖਦੇ ਹੋ?
ਜਦੋਂ ਵੀ ਕੋਈ ਕਹਾਣੀ ਦੇ ਖੇਤਰ 'ਚ, ਵੈਸੇ ਤਾਂ ਹਰ ਵਿਧਾ ਦੇ ਵਿੱਚ ਹੀ ਇਹ ਗੱਲ ਲਾਗੂ ਹੁੰਦੀ ਹੈ, ਪਰ ਆਪਾਂ ਕਹਾਣੀ 'ਤੇ ਹੀ ਕੇਂਦਰਿਤ ਰੱਖਾਂਗੇ। ਜਦੋਂ ਕਹਾਣੀ ਦੇ ਵਿੱਚ ਨਵੀਂ ਜਨਰੇਸ਼ਨ ਆਉਂਦੀ ਹੈ, ਨਵੇਂ ਕਹਾਣੀਕਾਰ ਆਉਂਦੇ ਨੇ, ਜਿਵੇਂ ਹੁਣ ਆਪਣੇ ਸਾਹਮਣੇ ਬਹੁਤ ਸਾਰੇ ਆਏ ਨੇ, ਉਹਨਾਂ ਦੀਆਂ ਕਹਾਣੀਆਂ ਪੜ੍ਹਦਿਆਂ ਆਈਆਂ, ਕਿਤਾਬਾਂ ਪੜ੍ਹਦੇ ਹਾਂ ਕਹਾਣੀਆਂ ਦੀਆਂ, ਉਹ ਬਹੁਤ ਚੰਗੀ ਅਤੇ ਸੋਹਣੀ ਕਹਾਣੀ ਲਿਖ ਰਹੇ ਨੇ, ਵਿਸ਼ਿਆਂ ਪੱਖੋਂ ਵੀ, ਜੁਗਤਾਂ ਪੱਖੋਂ ਵੀ, ਭਾਸ਼ਾ ਦੇ ਪਾਤਰਾਂ ਪੱਖੋਂ ਵੀ।
ਹਾਂਜੀ। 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 ਹਾਂਜੀ।
ਔਰ ਉਹਨਾਂ ਦੀ ਕਹਾਣੀ ਪੜ੍ਹੀ ਵੀ ਜਾਂਦੀ ਆ ਅਤੇ ਗੱਲ ਵੀ ਹੁੰਦੀ ਆ ਉਹਦੀ।
ਜੀ।
ਲੇਕਿਨ ਮੈਂ ਇਹ ਮਹਿਸੂਸ ਕਰਦਾ, ਸ਼ਾਇਦ ਤੁਸੀਂ ਵੀ ਮਹਿਸੂਸ ਕਰਦੇ ਹੋਵੋ ਜਾਂ ਆਪਣੇ ਬੈਚ ਦੇ ਸਾਰੇ ਕਹਾਣੀਕਾਰ ਮਹਿਸੂਸ ਕਰਦੇ ਹੋਣ, ਹੋ ਸਕਦਾ ਨਾ ਵੀ ਕਰਦੇ ਹੋਣ, ਪਰ ਮੈਂ ਘੱਟੋ ਘੱਟ ਕਰਦਾ।
ਹਾਂਜੀ। ਹਾਂਜੀ।
ਮੈਂ ਮਹਿਸੂਸ ਕਰਦਾ ਕਿ ਸਾਡੀ ਪੰਜਾਬੀ ਕਹਾਣੀ ਦੀ ਜਿਹੜੀ ਅਮੀਰ ਪਰੰਪਰਾ ਹੈ ਸਾਰੇ ਪੱਖਾਂ ਤੋਂ, ਵਿਧਾ ਪੱਖੋਂ ਵੀ, ਨਵੀਂ ਪੰਜਾਬੀ ਕਹਾਣੀ ਜਿਹੜੀ ਆਪਾਂ ਤੋਂ ਬਾਅਦ ਆਈ ਹੈ, ਉਹ ਕਿਤੇ ਨਾ ਕਿਤੇ ਉਸ ਪਰੰਪਰਾ ਨੂੰ ਜਾਣੇ 'ਚ ਜਾਂ ਅਣਜਾਣੇ ਦੇ ਵਿੱਚ ਪੜ੍ਹਨ ਤੋਂ ਖੁੰਝ ਰਹੀ ਹੈ।
ਹਾਂਜੀ। ਹਾਂਜੀ।
ਔਰ ਉਹਦਾ ਜਿਹੜਾ ਸਾਰਾ ਪੁਰਖਿਆਂ ਦੀ ਕਲੈਕਟਿਵ ਸਿਆਣਪ ਹੁੰਦੀ ਆ ਕਲਾ ਦੀ, ਉਹ ਉਹਦੇ ਆਪਣੇ ਵਿੱਚ ਲਿਜਾਣ 'ਚ, ਇੰਜੈਕਟ ਕਰਨ 'ਚ, ਵਰਤਣ 'ਚ, ਉਹਨੂੰ ਹੋਰ ਨਿਖਾਰ ਕੇ ਅੱਗੇ ਲਿਆਉਣ 'ਚ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਖੁੰਝ ਰਹੀ ਹੈ।
ਹਾਂ।
ਇਸ ਪਾਸੇ ਧਿਆਨ ਦੇਣ ਦੀ ਲੋੜ ਆ।
ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ Jasveer Rana ਜੀ, ਬਹੁਤ ਚੰਗੀਆਂ ਗੱਲਾਂ ਹੋਈਆਂ। ਤੁਹਾਡਾ ਇੱਥੇ ਆਉਣ 'ਤੇ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਸ਼ੁਕਰੀਆ ਆਕਾਸ਼।